ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlogs ਤੇ ਤੁਹਾਡਾ ਸਵਾਗਤ ਹੈ। ਮੈਂ ਯਾਦ ਕਰਕੇ ਬੋਲਦੀ ਹਾਂ ਜੀ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਵੱਜ ਗਏ ਜੀ ਉਹੀ ਸਾਢੇ ਚਾਰ। ਆਪਾਂ ਨੂੰ ਸਾਢੇ ਚਾਰ ਤੋਂ ਪਹਿਲਾਂ ਟਾਈਮ ਹੀ ਨਹੀਂ ਲੱਗਦਾ। ਪਤਾ ਕੀ ਹੈ, ਉਦੋਂ ਪਹਿਲਾਂ ਹੋਰ ਕੰਮ ਜ਼ਿਆਦਾ ਹੁੰਦੇ ਨੇ। ਹੁਣ ਵੀ ਐ ਹੋ ਗਿਆ ਵੀ ਹੁਣ ਸ਼ਾਮ ਹੁੰਦੀ ਜਾਂਦੀ ਹੈ, ਆਪਾਂ ਬਲੌਗ ਵੀ ਨਾਲ ਸਟਾਰਟ ਕਰ ਲਈਏ। ਤੇ ਅੱਜ ਕੱਪੜੇ ਵੀ ਨਹੀਂ ਧੋਤੇ ਗਏ। ਅੱਜ ਥੋੜ੍ਹਾ ਜਿਹਾ ਵੀ ਦੂਜੇ ਕੰਮ ਜ਼ਿਆਦਾ ਸੀਗਾ ਸੂਟਾਂ ਦਾ, ਤੇ ਇੱਧਰ ਫੋਟੋ ਫੋਟੋ ਭੇਜਣ 'ਚ ਨਾ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਉੱਧਰੋਂ ਉੱਧਰ ਉੱਧਰੋਂ ਉੱਧਰ, ਬਹੁਤ ਜ਼ਿਆਦਾ ਕਨਫਿਊਜ਼ਨ ਹੋਈ ਪਈ ਹੈ। ਅਤੇ ਇੱਕ ਤੁਹਾਨੂੰ ਪਤਾ ਵੀ ਆਪਣੇ ਸਿਲਕ ਪਸ਼ਮੀਨੇ ਦੀ ਬਹੁਤ ਜ਼ਿਆਦਾ ਸ਼ੋਰਟ ਪਈ ਪਈ ਹੈ, ਨਾ ਸੇਮ ਰੰਗ ਮਿਲਦੇ ਨੇ, ਬਹੁਤ ਮੁਸ਼ਕਲ ਹੋਇਆ ਪਿਆ। ਉਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਬਿਜੀ ਚੱਲ ਰਹੇ ਹਾਂ। ਤਾਂ ਹੀ ਮੈਂ ਭੈਣਾਂ ਨੂੰ ਕਹਿੰਦੀ ਹੁੰਦੀ ਹਾਂ ਹੈ ਨਾ ਵੀ ਪ੍ਰਿੰਟ ਸੂਟ ਨੇ ਜਿਹੜੇ, ਅੱਜ ਵਾਲੀ ਵੀਡੀਓ ਪਾਈ ਹੋਈ ਹੈ ਸਵੇਰੇ, ਅੱਜ ਵੀਡੀਓ ਵੀ ਇੱਕ ਡੇਢ ਵੱਜ ਗਿਆ ਮੈਨੂੰ ਪਾਉਂਦੇ ਪਾਉਂਦੇ, ਲੇਟ ਹੋ ਗਏ। ਅਤੇ ਉੱਥੋਂ ਤੁਸੀਂ ਫਟਾਫਟ ਪ੍ਰਿੰਟ ਸੂਟਾਂ ਦੇ ਵੀ ਸਕਰੀਨਸ਼ਾਟ ਲਓ ਜੀ, ਜੋ ਵੀ ਸੂਟ ਪਸੰਦ ਹੈ ਤੁਸੀਂ ਲੈ ਸਕਦੇ ਹੋ। ਅਤੇ ਥੋੜ੍ਹੇ ਥੋੜ੍ਹੇ ਨਾਲ ਹੀ ਕੰਮ ਵੱਧ ਜਾਂਦਾ। ਦੇਖੋ ਜੀ, ਇੱਧਰ ਨਾ ਹਜੇ ਐਂ ਵੀਡੀਓ ਬਣਾਈ ਤੇ ਚੱਕੇ ਧਰੇ ਟੇਬਲ ਤਾਹਾਂ ਤੱਕ ਡੱਕ ਰੱਖਿਆ। ਇੱਧਰ ਆ ਮੈਂ ਮਾੜਾ ਜਿਹਾ ਬੈਠਣ ਨੂੰ ਇੱਥੇ ਸਾਫ਼ ਕਰਕੇ ਬੈਠੀ ਤੀ, ਇੱਧਰ ਉੱਧਰ ਚੱਕ ਕੇ ਸਮਾਨ ਵੀ ਫਿਰ ਔਖਾ ਹੋ ਜਾਂਦਾ। ਅਤੇ ਮੈਂ ਤੁਹਾਨੂੰ ਇੱਕ ਵਾਰ ਜਿਹੜੇ ਆਪਣੇ ਕੋਲੇ ਹੈਂਗਰਾਂ ਦੇ ਸੂਟ ਲੱਗੇ ਹੋਏ ਨੇ ਜੀ, ਇਹਨਾਂ ਦੀ ਨਿਗਾਹ ਕਰਾ ਦਿੰਦੀ ਹਾਂ। ਮੇਰੀਆਂ ਭੈਣਾਂ ਵੱਲੋਂ ਮੈਨੂੰ ਮੈਸੇਜ ਆਉਂਦੇ ਨੇ, ਕਮੈਂਟ ਆਉਂਦੇ ਨੇ ਵੀ ਇਹ ਫਲਾਂ ਹੈਂਗਰ 'ਤੇ ਫਲਾਨੇ ਕਲਰ ਦਾ ਸੂਟ ਲੱਗਿਆ ਹੋਇਆ ਜੀ, ਉਹਦੀ ਪਿਕ ਸੈਂਡ ਕਰ ਦਿਓ। ਤੁਸੀਂ ਅੱਜ ਵਾਲੀ ਵੀਡੀਓ 'ਚੋਂ ਸਕਰੀਨਸ਼ਾਟ ਲੈ ਲਿਓ ਜਿਹੜਾ ਵੀ ਸੂਟ ਹੋਇਆ। ਇਹ ਤਾਂ ਵਰਕ ਵਾਲਾ ਹੈਗਾ ਜੀ, ਖਾਦੀ 'ਤੇ ਬਣਿਆ ਹੋਇਆ। ਦੇਖੋ ਜੀ, ਇਹ ਹੈਗੀ ਹੈ ਚਨੂਨ ਦੀ ਸ਼ਰਟ ਮਜੈਂਟਾ ਕਲਰ ਦੀ, ਇਹਦੇ ਨਾਲ ਹੈਗੀ ਹੈ ਜੀ, ਇਹ ਨਾਲ ਦੀ ਇਹਦੇ ਸੇਮ ਸਾਰੇ 'ਤੇ ਹਾਈਲਾਈਟ ਕੀਤਾ ਹੋਇਆ ਉੱਪਰੋਂ ਆਰੀ ਵਰਕ ਦੇ ਨਾਲ, ਸਿੱਪੀ ਲੱਗੀ ਹੋਈ ਹੈ ਜੀ ਵਿੱਚ। ਦੇਖੋ, ਇਹ ਵੀ ਚਨੂਨ ਦੀ ਸ਼ਰਟ ਹੈ। ਜੇ ਤੁਸੀਂ ਇਹ ਇਕੱਲੀਆਂ ਸ਼ਰਟਾਂ ਲੈਣੀਆਂ ਚਾਹੁੰਦੇ ਹੋ, ਤੁਸੀਂ ਸ਼ਰਟਾਂ ਵੀ ਲੈ ਸਕਦੇ ਹੋ। ਇਹਦੇ ਨਾਲ ਲੱਗੂਗੀ ਜੀ ਮਹਿਰੂਨ ਕਲਰ ਦੀ ਸਲਵਾਰ, ਇਹਦੇ ਨਾਲ ਲੱਗੂਗੀ ਜੀ ਸਕਿਨ ਕਲਰ ਦੀ। ਦੇਖੋ ਜੀ, ਤੇ ਇਹ ਆ ਗਿਆ ਜੀ ਕਮਲ ਚਨੂਨ ਦਾ ਕਲਰ। ਇਹਦਾ ਮੈਂ ਇੱਕ ਕਲਰ ਤੁਹਾਨੂੰ ਹੋਰ ਦਿਖਾ ਦਿੰਦੀ ਹਾਂ। ਦੇਖੋ ਜੀ, ਦੋ ਕਲਰ ਨੇ ਇਹਦੇ ਵਿੱਚ, ਚਾਰ ਸੀਗੇ, ਦੋ ਰਹਿ ਗਏ ਆਪਣੇ ਕੋਲੇ। ਦੇਖੋ ਜੀ, ਟੇਸਟਾਂ ਦੇ ਰਹਿਣਗੇ ਜੀ। ਦੇਖੋ, ਇਹ ਤੁਹਾਨੂੰ ਚਨੂਨ ਦਾ ਆਲ ਓਵਰ ਸੂਟ ਮਿਲੂਗਾ ਜੀ। ਇਹ ਵੀ ਦੋਨੋਂ ਇਹ ਇਹ ਹੈਗਾ ਜੀ ਇਸ ਤਰ੍ਹਾਂ ਦਾ ਯੈਲੋ ਗ੍ਰੀਨ ਜਾਂ ਇਹ ਹੈਗਾ ਫਰੋਜੀ। ਹਾਂਜੀ, ਪਿੰਦਰ ਦਾ ਕੰਬਲ ਲੈ ਕੇ ਵਗ ਗਿਆ ਦੀ ਪੈਣ ਲਈ ਅੰਦਰ। ਮੈਂ ਉਹਨੂੰ ਕਿਹਾ ਸੀ ਮੈਂ ਜਾ ਵਗ ਜਾ ਖੇਡ ਲਾ, ਕਹਿੰਦਾ ਕਿੱਥੇ ਖੇਡਦੇ ਨੇ, ਤੂੰ ਤਾਂ ਜਾਣ ਕੇ ਕਰਦਾ ਕਰਦੀ ਐ। ਨਾ ਹੁਣ ਵੀ ਉੱਠੇਂਗੇ ਹੀ, ਹੁਣ ਮੈਂ ਕਿਹਾ ਸੀ ਵਗ ਜਾ। ਮੈਂ ਤਾਂ ਫੋਨ ਮੰਗਿਆ ਦੀ, ਪਾਣੀ ਪਿਆ ਦੀ ਮੈਂ ਸਾਨੂੰ। ਹਜੇ ਖੇਡ ਲਾ ਅੱਧਾ ਘੰਟਾ। ਅੱਜ ਧੁੱਪ ਬਹੁਤ ਵਧੀਆ ਤੀ ਜੀ, ਮੈਂ ਵਿੱਚ ਦੀ ਇੱਧਰ ਆ ਗਈ ਕੰਮ ਕਰਦੀ ਕਰਦੀ। ਹੁਣ ਵੀ ਤਾਂ ਆਈ ਆ। ਓਏ ਤੋੜ ਦੇਗਾ ਇਹਨੂੰ, ਮੇਰਾ ਕੰਮ ਖੜਾ ਦੇਗਾ।
ਚਲੋ ਜੀ, ਇਹ ਤੁਹਾਨੂੰ ਜੇ ਤੁਸੀਂ ਨੇ ਆਲ ਓਵਰ ਲੈਣੇ ਨੇ ਜੀ, ਚਨੂਨ ਦੇ ਹੈਗੇ ਨੇ, ਪਿਓਰ ਚਨੂਨ ਦੇ ਸੂਟ ਨੇ, ਇਹ ਵੀ ਬਹੁਤ ਵਧੀਆ। ਤੇ ਚਾਹੇ ਆਪਾਂ ਵਿਆਹ ਦੇ ਵਿੱਚ ਨਾ ਵਰਕ ਵਾਲੇ ਦੀ ਲੋੜ ਨਹੀਂ ਹੈਗੀ, ਇੱਦਾਂ ਇਹਦੇ ਉੱਪਰ ਸਾਰੇ ਦੇ ਹਾਈਲਾਈਟ ਕੀਤਾ ਹੋਇਆ ਮਿਰਰ ਵਰਕ ਦੇ ਨਾਲ, ਇਹਦਾ ਵੀ ਸੇਮ ਵਰਕ ਹੈਗਾ। ਇਹ ਤੁਹਾਨੂੰ ਪੰਦਰਾਂ ਸੌ ਦੇ ਵਿੱਚ ਆਲ ਓਵਰ ਸੂਟ ਮਿਲ ਜੂਗਾ ਜੀ, ਜੇ ਤੁਸੀਂ ਲੈਣਾ। ਤੇ ਇੱਧਰ ਜਾਰਜਟ ਦੇ ਵਰਕ ਵਾਲੇ ਹੋ ਗਏ, ਆ ਚਨੂਨ ਵਾਲੇ ਵੀ ਆਪਣੇ ਕੋਲੇ। ਇਹ ਹੈਗਾ ਵਾਈਨ ਕਲਰ ਦਾ, ਇਹ ਵੀ ਆਲ ਓਵਰ ਮਿਲੂਗਾ। ਜੇ ਤੁਸੀਂ ਇਹਨੂੰ ਮੈਚਿੰਗ ਲੈਣਾ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਮੈਚਿੰਗ ਦੀ ਇਹਦੀ ਤੁਹਾਨੂੰ ਦਿਖਾ ਦਿੰਦੇ ਆਪਾਂ। ਇਸ ਤਰ੍ਹਾਂ ਇਹਦੇ ਨਾਲ ਵਾਈਨ ਦੇ ਨਾਲ ਆਫ ਵਾਈਟ the combination ਹੈ ਜੀ। ਇੱਕ ਹੈਗਾ ਆਲ ਓਵਰ ਇਹਦੇ ਵਿੱਚ ਮਸਟਰਡ ਕਲਰ, ਇੱਕ ਹੈਗਾ ਜੀ ਰੈੱਡ, ਇਹ ਵੀ ਆਲ ਓਵਰ ਹੈ। ਆ ਤੁਹਾਨੂੰ ਬਲੈਕ ਨਾਲ ਮਿਲ, ਸੌਰੀ, ਨੇਵੀ ਬਲੂ ਕਲਰ ਹੈ, ਇਹ ਮਿਲੂਗਾ ਜੀ ਮੈਚਿੰਗ 'ਚ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ, ਮੈਚਿੰਗ ਦਾ ਪੰਦਰਾਂ ਸੌ ਰਹੇਗਾ, ਆਲ ਓਵਰ ਦਾ ਅਠਾਰਾਂ ਸੌ ਰਹੂਗਾ। ਇੱਕ ਇਹ ਆ ਗਏ ਜੀ ਸਿਮਰ ਦੇ, ਤੁਸੀਂ ਇਹਦੇ ਉੱਪਰ ਚਾਹੇ ਮੈਚਿੰਗ ਹੈ ਇਹਦੇ ਨਾਲ, ਚਾਹੇ ਤੁਸੀਂ ਇਹਨਾਂ ਉੱਪਰ ਵਰਕ ਵੀ ਕਰਵਾ ਸਕਦੇ ਹੋ, ਜੇ ਇਦਾਂ ਹੀ ਲੈਣੇ ਨੇ ਇਦਾਂ ਵੀ ਲੈ ਸਕਦੇ ਹੋ। ਇਹਨਾਂ ਦਾ ਅਠਾਰਾਂ ਸੌ ਪ੍ਰਾਈਜ਼ ਰਹੂਗਾ ਜੀ। ਟਿਸ਼ੂ ਸਿਮਰ ਦੀਆਂ ਸ਼ਰਟਾਂ ਨੇ, ਟਿਸ਼ੂ ਸਿਮਰ ਦੀ ਹੀ ਸਲਵਾਰ ਹੈ। ਚਲੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਪਸ਼ਮੀਨੇ ਦੇ ਵਰਕ ਵਾਲੇ ਸੂਟ ਲੈਣੇ ਨੇ, ਟੂ ਟੋਨ ਦੇ ਵਿੱਚ ਘੇਰੇ ਦਾ ਕੰਮ ਵਾਲਾ ਸੂਟ ਇੱਧਰ ਦਿਖਾਉਂਦੇ ਆਪਾਂ। ਦੇਖੋ ਜੀ, ਇੱਕ ਵਾਰ ਵੀਡੀਓ ਪਾਈ ਹੋਈ ਆ, ਇਹ ਸੂਟ ਸੇਲ ਹੋ ਗਿਆ। ਇਹਦੇ ਨਾਲ ਇਸ ਤਰ੍ਹਾਂ ਟੇਢੇ ਫਲਾਵਰ ਨੇ, ਕਮੀਜ਼ ਦੇ ਸੈਂਟਰ 'ਚ ਤਿੰਨ ਬਣਨਗੇ ਜੀ। ਇਹ ਸੈਂਟਰ ਪੈਨਲ ਵਾਲਾ ਹੋ ਗਿਆ ਫਰੋਜੀ, ਇਹ ਨੇਵੀ ਬਲੂ ਹੋ ਗਿਆ। ਦੇਖੋ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਟਿਸਟਾ ਦੇ ਰੰਗ ਦਿਖਾਉਂਦੇ ਹਾਂ ਜੀ। ਟਿਸਟਾ ਦੇ ਵਿੱਚ ਤੁਹਾਨੂੰ ਇੱਕ ਇਹ ਕਲਰ ਮਿਲ ਜੂ ਆਫ ਵਾਈਟ ਦੇ ਨਾਲ, ਬਲੈਕ ਹੋ ਗਿਆ ਜੀ, ਮਹਿਰੂਨ ਹੋ ਗਿਆ ਤੇ ਵਾਈਨ, ਚਾਰ ਇਸ ਤਰ੍ਹਾਂ ਇੱਕ ਵਾਈਨ ਤੁਹਾਨੂੰ ਇਹ ਪ੍ਰਿੰਟ ਦੇ ਵਿੱਚ ਮਿਲੂਗਾ ਜੀ। ਪੰਜ ਕਲਰ ਹੋ ਗਏ। ਇਹ ਤੁਹਾਨੂੰ ਮਿਲ ਜੂਗਾ ਜੀ ਉੱਨੀ ਸੌ ਤੀਹ ਰੁਪਏ ਦੇ ਵਿੱਚ ਇਹ ਸੂਟ ਦਾ ਪ੍ਰਾਈਜ਼ ਹੈ। ਸਟਾਰਟਿੰਗ ਦੇ ਵਿੱਚ ਇਹ ਬਾਈ ਸੌ ਪੰਜਾਹ ਦੇ ਵਿੱਚ ਹੋਏ ਨੇ ਜੀ, ਸੇਲ ਕੀਤੇ ਹੋਏ ਨੇ। ਹੁਣ ਇਹਨਾਂ ਦਾ ਆਪਾਂ ਲੈਸ ਤੇ ਰੱਖੇ ਹੋਏ ਨੇ, ਲੈਸ ਪ੍ਰਾਈਸ ਦੇ ਵਿੱਚ। ਜੇ ਤੁਹਾਨੂੰ ਚਾਹੀਦੇ ਨੇ ਤਾਂ ਤੁਸੀਂ ਲੈ ਸਕਦੇ। ਇੱਕ ਕਲਰ ਇਹਦੇ ਵਿੱਚ ਇਹ ਹੈ ਜੀ। ਇਹ ਹੋ ਗਏ ਤਿੰਨ ਤੇ ਤਿੰਨ, ਛੇ ਸੂਟ ਨੇ ਤੇ ਚਾਰ ਦਾ ਡਿਜ਼ਾਈਨ ਸੇਮ ਰਹੂ, ਕਲਰ ਚੇਂਜ ਨੇ, ਦੋ ਦੇ ਅਲੱਗ-ਅਲੱਗ ਨੇ ਜੀ। ਇਸ ਤੋਂ ਬਾਅਦ ਇਹ ਆ ਗਿਆ ਜੀ ਸਿਮਰ ਬਰਬਰੀ ਦੀਆਂ ਸ਼ਰਟਾਂ ਨੇ, ਜੋਹਾ ਸਿਲਕ ਦੀ ਸਲਵਾਰ ਹੈ। ਇਸ ਤਰ੍ਹਾਂ ਦਾ ਕਲਰ, ਦੂਸਰਾ ਕਲਰ ਆ ਗਿਆ ਇਹਦੇ ਵਿੱਚ ਲਾਈਟ ਪਿਸਤਾ, ਤੀਸਰਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਲਾਈਟ ਪਰਪਲ ਕਲਰ। ਇਸ ਤੋਂ ਬਾਅਦ ਵਾਲੇ ਆ ਗਏ ਜੀ ਜਿਹੜੇ ਇਹ ਹੈਗੇ ਨੇ ਟਿਸਟਾ ਦੇ। ਇਹ ਨਾ ਟਿਸਟਾ ਦੀ ਪਿਓਰ ਜਾਰਜੱਟ ਰਹੂਗੀ ਤੁਹਾਨੂੰ। ਦੇਖੋ ਜੀ, ਸੇਮ ਸਲਵਾਰ ਦੀ ਫੈਬਰਿਕ ਰਹੂਗੀ ਜੀ। ਇਹਦੇ ਵਿੱਚ ਤਿੰਨ ਕਲਰ ਨੇ। ਇੱਕ ਕਲਰ ਇਹ ਹੋ ਗਿਆ, ਲਾਈਟ ਲੈਮਨ ਕਲਰ ਹੈ। ਦੂਸਰਾ ਕਲਰ ਹੈਗਾ ਜੀ ਲਾਈਟ ਪੀਚ ਜਿਹਾ ਕਲਰ ਹੈ, ਬਿਲਕੁਲ ਲਾਈਟ ਪੀਚ ਕਲਰ ਹੈ। ਤੇ ਇਸ ਤੋਂ ਬਾਅਦ ਹੈਗਾ ਇਹ ਵਾਲਾ ਗ੍ਰੀਨ ਕਲਰ, ਡਾਰਕ ਗ੍ਰੀਨ ਨਹੀਂ ਹੈਗਾ, ਇਹ ਵੀ ਬਹੁਤ ਸੋਹਣਾ ਗ੍ਰੀਨ ਆ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਰੁਪਏ। ਪਿਓਰ ਜਾਰਜੱਟ ਦੀ ਟਿਸਟਾ ਦੀ ਤੁਹਾਨੂੰ ਦਾਣੇਦਾਰ ਜਾਰਜੱਟ ਆ। ਦੇਖੋ ਜੀ, ਬਹੁਤ ਵਧੀਆ, ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖ ਰਹੀ ਹੈ। ਪਿਓਰ ਜਾਰਜੱਟ ਆ ਬਿਲਕੁਲ, ਜਿਹੜੀ ਚਾਰ ਚਾਰ ਹਜ਼ਾਰ ਦਾ ਸੂਟ ਬਣਦਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਰਬਰੀ ਦੇ ਵਿੱਚ ਦੋ ਕਲਰ ਰਹਿ ਗਏ। ਦੇਖੋ, ਇੱਕ ਇਹ ਫਰੋਜੀ ਕਲਰ ਹੈ, ਇੱਕ ਇਹ ਪੀਚ ਕਲਰ ਹੈ। ਇਹਨਾਂ ਨਾਲ ਦੋਨਾਂ ਨਾਲ ਇੱਕ ਤਰ੍ਹਾਂ ਦੀ ਸਲਵਾਰ ਲੱਗਣੀ ਹੈ।
ਤੇ ਇੱਕ ਮੇਰੀ ਭੈਣ ਨੂੰ ਦਿਖਾਉਣੀ ਆ ਮੈਂ, ਆਹ ਸੂਟ ਦੀ ਫੋਟੋ ਗਈ ਹੋਈ ਹੈ। ਤੇ ਇੱਕ ਬਰਬਰੀ ਦੇ ਵਿੱਚ ਦੁਪੱਟੇ ਨਾਲ ਤੁਹਾਨੂੰ ਇਹ ਮਿਲੂਗਾ ਜੀ, ਇਸ ਤਰ੍ਹਾਂ ਦਾ ਡਿਜ਼ਾਈਨ। ਇਸ ਤੋਂ ਬਾਅਦ ਜਿਹੜੇ ਆ ਗਏ ਜੀ ਔਰਗੈਂਜਾ ਦੇ ਵਿੱਚ ਦੋ ਪ੍ਰਿੰਟ ਰਹਿ ਗਏ, ਦੋ ਕਲਰ। ਇਹ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਮਸਟਰਡ ਤੇ ਫਰੋਜ਼ੀ ਸੂਟ ਤਾਂ ਬਹੁਤ ਕਾਫੀ ਸੇਲ ਹੋ ਗਿਆ, ਡਿਮਾਂਡ ਸੀ ਉਹਦੀ, ਤਿੰਨ ਚਾਰ ਸੂਟ ਸੇਲ ਹੋ ਗਏ ਉਹਦੇ ਨਾਲ ਦੇ, ਅੱਠ ਸੂਟ ਹੋ ਗਏ ਦੋਨਾਂ ਦੇ ਕਲਰਾਂ ਦੇ। ਇਹ ਹੈਗਾ ਜੀ ਰਾਣੀ ਕਲਰ, ਇਸ ਤੋਂ ਬਾਅਦ ਇਹ ਹੈਗਾ ਰੈੱਡ ਕਲਰ, ਬਹੁਤ ਪਿਆਰੇ ਰੈੱਡ ਕਲਰ ਨੇ। ਤੇ ਇੱਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਚਨੂਨ ਦੇ ਵਿੱਚ ਟੇਸਟਾ ਦੀ ਹੈਗੀ ਇਹ ਬਲੈਕ ਸ਼ਰਟ ਚਨੂਨ ਦੀ, ਇਹਦੇ ਨਾਲ ਸਲਵਾਰ ਪਲੇਨ ਰਹੂਗੀ ਬਲੈਕ। ਦੇਖੋ ਜੀ ਫੈਬਰਿਕ, ਇਹਦੇ ਸਲਵਾਰ ਤੇ ਨਾ ਸਟੈਂਪ ਲੱਗੀ ਹੋਊਗੀ ਟੇਸਟਾ ਦੀ। ਦੇਖੋ ਜੀ ਇੱਥੇ ਸ਼ਰਟ ਤੇ ਦੇਖੋ ਜੀ ਟੇਸਟਾ ਦੀ ਹੈਗੀ ਹੈ ਇਹ ਸ਼ਰਟ, ਇਹ ਬਲੈਕ ਨੇ। ਇਹ ਹੈਗੀ ਹੈ ਬਰਬਰੀ ਦੀ ਬਲੈਕ ਸ਼ਰਟ, ਜੇ ਤੁਸੀਂ ਇਹ ਲੈਣੀ ਹੈ ਤੇ ਬਰਬਰੀ ਦੀ ਜਿਹੜੀ ਬਲੈਕ ਸ਼ਰਟ ਮਿਲੂਗੀ ਜੀ ਤੁਹਾਨੂੰ, ਇਹ ਮਿਲੂਗੀ ਗਿਆਰਾਂ ਸੌ ਰੁਪਏ ਦੇ ਵਿੱਚ। ਇਹ ਵਾਲਾ ਸੂਟ ਮਿਲੂਗਾ ਤੁਹਾਨੂੰ ਦੋ ਹਜ਼ਾਰ ਰੁਪਏ ਦੇ ਵਿੱਚ। ਪਹਿਲਾਂ ਇਹ ਸੂਟ ਪੱਚੀ ਪੱਚੀ ਸੌ ਦੇ ਸੇਲ ਹੋਏ ਨੇ, ਹੁਣ ਇਹ ਸਿੰਗਲ ਸਿੰਗਲ ਸੂਟ ਹੋਣ ਕਰਕੇ ਜੀ ਆਪਾਂ ਨੇ ਸੇਲ 'ਤੇ ਲਾ ਰੱਖੇ ਨੇ। ਤਾਂ ਕਰਕੇ ਤੁਸੀਂ ਜੋ ਵੀ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਲਓ ਸਕਰੀਨਸ਼ਾਟ ਤੇ ਤੁਸੀਂ ਸੈਂਡ ਕਰੋ। ਬਾਕੀ ਜਿਹੜੇ ਕਟਰਾਈ ਦੇ, ਬਰਬਰੀ ਦੇ ਵੈਲਵਟ ਭਰੋਸਾ ਚੱਲ ਰਿਹਾ ਜੀ, ਉਹ ਤੁਸੀਂ ਵੀਡੀਓ ਅਪਲੋਡ ਹੋ ਗਈਆਂ ਆਪਣੀਆਂ, ਉੱਥੋਂ ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਸੂਟਾਂ ਦੀ ਨਿਗਾਹ ਮੈਂ ਇੱਕ ਵਾਰ ਮਰਵਾਤੀ, ਹੁਣ ਆਪਾਂ ਬਾਹਰ ਦਾ ਕੰਮ ਦੇਖਦੇ ਹਾਂ। ਸੈਫੀ, ਓ ਸ਼ੈਫੀ, ਕੀ ਕਰਤਾ ਰੇ, ਕੈਸੇ ਹੋ? ਚਲੋ ਜੀ, ਆਪਾਂ ਪਿੰਦਰ ਹੋਰੀ ਖੇਡਦੇ ਨੇ, ਤੁਹਾਨੂੰ ਉਹਨਾਂ ਦੀ ਥੋੜ੍ਹੀ ਜਿਹੀ ਖੇਡਣ ਦੀ ਵੀਡੀਓ ਕਲਿੱਪ ਦਿਖਾਈ ਆ। ਸਾਡੀਆਂ ਮੱਝਾਂ ਖੜੀਆਂ ਨੇ। ਹਾਏ, ਧੁੱਪ ਦੇ ਮਾਰੇ ਅਸੀਂ ਮੰਜਾ ਉਰੇ ਲੈ ਆਏ, ਹੁਣ ਇੱਥੋਂ ਵੀ ਧੁੱਪ ਭੱਜ ਗਈ, ਹੁਣ ਅਸੀਂ ਐਂ ਦੂਰ ਦੂਰ ਤੱਕ ਮੰਜੇ ਲਈ ਫਿਰੀ ਜਾਵਾਂਗੇ। ਉਹ ਵਧੀਆ ਬੋਲ ਇਹਨਾਂ ਦੀ। ਏ ਤੁਹਾਡਾ ਖਾਸਾ ਫੜ ਲਿਆ ਤੀ ਕੁੱਤਾ, ਚੀਕਦਾ ਜਾ ਜਾਂਦਾ ਸੀ ਤੜਕੇ। ਹਾਏ, ਅੱਜ ਗੁਰਵੀਰ ਨਹੀਂ ਆਇਆ ਤੁਹਾਡੇ ਨਾਲ? ਹਾਏ ਸੱਚ, ਤੁਹਾਡੇ ਟਿਊਸ਼ਨ ਦਾ ਕੀ ਬਣਿਆ? ਹਾਂ, ਕਦੋਂ ਮਾਰੀ ਤੀ ਸਮੀ, ਤੂੰ ਵੀ ਲੱਗੇਗਾ? ਕਦੋਂ ਜਾਇਆ ਕਰੋਗੇ ਫਿਰ, ਜਦੋਂ ਧੁੰਦ ਪੈਣ ਲੱਗੀ? ਹੁਣ ਇੱਕ ਤੇ ਆ ਗਏ, ਤੁਸੀਂ ਨਹੀਂ ਜਾਂਦੇ? ਮੇਰੇ ਨਾਲ ਮਾਰੀ ਮੈਂ। ਲੈ ਸੈਫੀ ਨੂੰ ਪਤਾ ਲੱਗ ਗਿਆ ਵੀ ਬਾਗੇ ਨਾਲ ਦੀ ਨਾਲ ਬਾਹਰੇ ਆ ਗਿਆ। ਚਲੋ ਜੀ, ਆਪਾਂ ਹੁਣ ਬਾਹਰੇ ਗੇੜਾ ਦੇਖੀਏ। ਸਵੇਰ ਦੇ ਅੰਦਰ ਬੈਠੇ, ਧੁੱਪ, ਸੂਰਜ ਵੀ ਜਾਂਦਾ ਡੁੱਬਦਾ, ਵਧੀਆ ਮੌਸਮ ਹੋਣ ਲੱਗ ਗਿਆ ਹੁਣ ਤਾਂ, ਵਧੀਆ ਕਣਕਾਂ ਹਰੀਆਂ ਹੋ ਗਈਆਂ ਸਾਰੀਆਂ। ਅਮਨ ਕੀ ਬਰਸੀਨ ਵੀ ਵਧੀਆ ਹੋਈ ਪਈ, ਅੰਦਰ ਪਾਣੀ ਛੱਡ ਰੱਖਿਆ ਅਮਨ ਨੇ। ਸਾਰੀਆਂ ਕਣਕਾਂ ਵਧੀਆ ਹਰੀਆਂ ਹੋ ਗਈਆਂ, ਧੁੱਪ ਪੈਣ ਲੱਗ ਗਈ। ਚਲੋ ਜੀ, ਹੁਣ ਆਪਾਂ ਰਸੋਈ 'ਚ ਵੜੀਏ। ਦੇਖੋ ਕਿਆ ਹਾਲ ਹੋਇਆ, ਚੌਲ ਬਣਾਏ ਤੇ ਦੁਪਹਿਰੇ ਖਾ ਕੇ ਸਿੰਕ ਡੱਕਤਾ ਤਾਂ ਤੱਕ ਮੈਨੂੰ ਮਾਂਜਣੇ ਪੈਣਗੇ ਹੁਣ। ਮੈਂ ਮਾਂਜਦੀ ਹਾਂ ਭਾਂਡੇ, ਉਸ ਤੋਂ ਬਾਅਦ ਟੋਕਰਾ ਵੀ ਖਾਲੀ ਕਰਤਾ। ਤੇ ਦੁਪਹਿਰੇ ਚੌਲ ਬਣਾਏ, ਫਿਰ ਚਾਹ ਬਣਾਈ ਅਸੀਂ ਥੋੜ੍ਹੇ ਥੋੜ੍ਹੇ ਨਾਲ, ਇੱਕ ਪੀਤੀ ਨਾਲ ਮੈਨੂੰ ਲੱਗਦਾ ਇੱਕ ਡੇਢ ਵਜੇ ਸਬਜ਼ੀ ਨੂੰ ਤੜਕਾ ਲਾ ਕੇ ਰੋਟੀ ਖਾਧੀ ਤੀ।
ਤੇ ਇੱਥੇ ਮੈਂ ਹਜੇ ਆ ਪਾਰਸਲਾਂ ਦੇ ਇੱਕ ਦੋ ਹੋਰ ਪੈਕ ਕਰਨੇ ਨੇ, ਐਡਰੈਸ ਲਿਖਣੇ ਨੇ। ਆਹ ਦੇਖ ਲਾ ਸਰਦਾਰ ਜੀ, ਕੈਸੇ ਹੋ? ਗੇਟ ਪਰ ਐ ਬੈਠੇ ਨੇ ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਕਰਦਾ ਹੈ। ਲੈ ਦੇਖੀ ਵਿੰਦਰਾ ਦੇ, ਉਹ ਨਿਕਲ ਗਿਆ ਪਾਈਪ। ਤੂੰ ਕੋਟ ਕੂਟ ਪਾ ਲਿਆ ਕਰ, ਡੌਲੇ ਦਿਖਾਉਂਦਾ ਫਿਰਦਾ ਡੌਲੇ। ਪਿੰਦਰ ਤੇਰੇ ਡੌਲੇ ਦੇਖ, ਇਹਦੇ ਵਿੱਚ ਤਾਂ ਦੋ ਡੌਲੇ ਵੜ ਜਾਣ ਜਿਹੜੀ ਤੇਰੀ ਦੋ ਡੌਲੇ। ਆਹ ਆਪਣੀ ਚਾਹ ਪਾਣੀ, ਚਾਹ ਪੁੰਨੀ ਟੁੱਟ ਗਈ ਅੱਜ। ਪਤਾ ਇਹ ਬੀਬੀ ਦੇ ਹੁੰਦੇ ਦੀ ਚਾਹ ਪੁੰਨੀ ਹੈ, ਦੇਖ ਲਾ ਕਾਏ ਸਾਲ ਕੱਟ ਗਈ। ਉਹ ਪਾਗਲ ਜਾ, ਐਂ ਥੋੜੀ ਸੁੱਟ ਦਿੰਦੇ ਨੇ। ਉਹ ਨਹੀਂ, ਇਹ ਉਦੋਂ ਨਹੀਂ ਡਿੱਗਦੀ, ਜਦ ਦੁੱਧ ਪੁਣਦੇ ਆ ਨਾ, ਉਹਦੇ ਡੱਬੂ ਦੇ ਉੱਤੋਂ ਥੱਲੇ ਲੈ ਕੇ ਥੱਲੇ ਡਿੱਗ ਜਾਂਦੀ ਹੈ। ਚਾਰ ਪੰਜ ਸਾਲ ਹੋ ਗਏ ਚਾਹ ਪੁੰਨੀ ਨੂੰ। ਤੂੰ ਚਾਹ ਪੁੰਨੀ ਖਾ ਲਾ, ਭੁੱਖ ਲੱਗੀ ਆ। ਬੁਰਕਾ ਵੱਢ ਲਾ। ਪੰਜ ਚਾਰ ਸਾਲ ਹੋ ਗਏ ਮੈਨੂੰ ਚਾਹ ਪੁੰਨੀ ਨੂੰ, ਦੇਖ ਲਾ। ਬੀਬੀ ਨੇ ਲਈ ਤੀ ਉਦੋਂ ਦੁੱਧ ਪੁਣਨ ਨੂੰ। ਹਾਂ, ਬੇ ਤੇਰੇ ਸੱਟ ਵੱਜੂਗੀ ਵੇ। ਓਏ ਤੈਨੂੰ ਸਿੱਟ ਕੇ ਤੁਰਦੀ ਲੱਗੂ, ਸਿਆਲ ਚੋਰ ਢੂਈ ਤੋੜ ਦੇਗਾ, ਦੜਾ ਲੇਗਾ, ਸੱਚ ਤੋੜ ਦੇਗਾ। ਤੇਰੇ ਚ ਕਿਹੜਾ ਗਾਹਾਂ ਕਈ ਕੁਇੰਟਲ ਹੈਂ। ਬਾਊ ਜੀ, तुम्हारे दोस्त बुला रहे हैं तुझे। सभी आपके दोस्तों के पास नहीं जाना मिलने हैं? ਪੀਤੀ ਉਹਦੇ ਮੈਨੂੰ ਕਹਿੰਦੀ ਤਾਂ ਆਪਣੇ ਦੋਸਤ ਨੂੰ ਵੀ ਬਾਹਰ ਚ ਪਾਈ ਬੈਠਾ। ਜਦੋਂ ਮੈਂ ਆਵਾਜ਼ ਸੁਣਾਵਾਂ ਮੁੜ ਕੇ, ਉਹ ਤਾਂ ਦਸ ਪਏ ਉੱਤੇ। ਦੇਖੀ ਕਿੱਧਰ ਕਿੱਧਰ ਹਟ ਕੇ ਉਹ ਕਰਦੀਆਂ ਨੇ। ਲੈ ਵੇ ਭਰਾਵਾ, ਠੰਡ ਹੋ ਗਈ, ਅੱਜ ਤਾਂ ਹੱਥ ਠਰੀ ਜਾਂਦੇ ਨੇ। ਮੈਨੂੰ ਤੈਨੂੰ ਜਮੀ ਠੰਡ ਨਹੀਂ ਲੱਗਦੀ ਹੈਂ? ਚੱਲ ਹੋ ਹੋ ਹੋ, ਹੁਣ ਤਾਂ ਹੱਥ ਠਰਨ ਲੱਗ ਗਏ। ਕਿਉਂ, ਤੇਰਾ ਮਤਲਬ ਕੀ ਵੀ ਮੈਂ ਨਹਾਤੀ ਨਹੀਂ ਹੈ? ਝੰਡ ਦੇਖੀ, ਜੂੜਾ ਰੱਖ ਲੈ, ਜੂੜੀਆਂ ਹੋ ਚੜਾ ਲਿਆ ਕਰ ਸੱਚਦੀਪ ਵਾਂਗੂ ਰਾਵਣਾ ਜੂੜੀਆਂ ਕਰਕੇ। ਹੋਰ ਉਹ ਵੀ ਹੁਣ ਜੂੜਾ ਕਰਨ ਲੱਗ ਗਿਆ ਡੋਰਾਂ ਪਾ ਕੇ। ਹੈਂ, ਬਥੇਰੇ ਮਸਾਂ ਕਰੇ ਤੇ ਤੇਰੇ ਐਡੇ ਐਡੇ ਵਾਲ ਜੂੜੀਆਂ ਪਾ ਪਾ ਕੇ। ਹੁਣ ਤਾਂ ਵਿੰਦਰਾ ਉਦੋਂ ਵੀ ਵੱਡੇ ਹੋ ਜਾਣ, ਕਟਾਈ ਜਾਣਾ ਹੈ ਨਾ।
ਉਹ ਹੁਣ ਬਦਲੀ ਦੀ ਫਿਰ ਬਦਲੀ ਨਹੀਂ ਦੀ ਫਿਰ।
ਵਧਣੀ ਨਹੀਂ ਦੇ। ਸਭੀ ਆ ਜਾ ਅੰਦਰ, ਠੰਡ ਹੋ ਗਈ। ਏਦਾਂ ਬਾਬਲੀ ਨਹੀਂ ਆਇਆ ਸਾਹਿਬ ਹੁੰਦਾ। ਦੇਖੀ ਕਿੱਧਰ ਮਾੜਾ ਜਿਹਾ ਕੁਛ ਪਿਆ ਹੋਵੇ, ਚੱਲ ਇੱਧਰ ਆ। ਦੂਜੀ ਉਹਦੇ ਕਿਵੇਂ ਟੱਕਰਾਂ ਮਾਰੀ ਜਾਂਦੀ ਹੈ। ਚਲੋ ਜੀ, ਆਪਾਂ ਨੇ ਰਸੋਈ 'ਚ ਭਾਂਡੇ ਮੈਂ ਮਾਂਜ ਤੇ ਪਿੰਦਰ ਮੱਝਾਂ ਨੂੰ ਪਾਣੀ ਪਿਆ ਤਾਂ ਹੁਣ ਮੈਂ ਪਹਿਲਾਂ ਧਾਰ ਕੱਢਦੀ ਹਾਂ, ਉਹ ਕੱਖ ਪਾਊਗਾ। ਹਜੇ ਸਾਢੇ ਪੰਜ ਪੌਣੇ ਛੇ ਹੋ ਗਏ, ਸਬਜ਼ੀ ਪਾਣੀ ਦਾ ਕੋਈ ਉਹ ਨਹੀਂ।
ਆਪਣੀ ਚਾਹ ਪੁਣਨੀ ਟੁੱਟ ਗਈ, ਦੁੱਧ ਪੁਣਨ ਵਾਲੀ ਉਹ ਮੂਹਰੋਂ ਉਹ ਟੁੱਟ ਗਿਆ, ਜਦੋਂ ਡੱਬੂ ਤੇ ਧਰਦੇ ਤੋਂ ਵਿੱਚ ਡਿੱਗ ਜਾਂਦੀ। ਸਾਡੀ ਬੀਬੀ ਦੇ ਹੁੰਦੇ ਲਈ ਹੋਈ ਸੀ, ਪੰਜ ਸਾਲ ਹੋ ਗਏ ਮੇਰੇ, ਉਹਦੀ ਯਾਦ ਆ ਗਈ। ਤੇ ਚਲੋ ਜੀ, ਆਪਾਂ ਨਾ ਮੈਂ ਕੱਲ੍ਹ ਨੂੰ ਸਵੇਰੇ ਜਿਹੜੀ ਵੀਡੀਓ ਪਾਉਣੀ ਆ ਆਰ ਕੇ ਬੁਟੀਕ ਤੇ, ਉਹ 'ਤੇ ਆਪਾਂ ਸਿਲਕ ਪਸ਼ਮੀਨੇ ਦੇ ਪਲੇ ਕਲਰ ਪਾਵਾਂਗੇ ਜੀ। ਕੱਲ੍ਹ ਨੂੰ ਆਰ ਕੇ ਬੁਟੀਕ ਤੇ ਵੀਡੀਓ ਪਾਉਣੀ ਹੈ ਜੀ, ਉਹਦੇ ਉੱਪਰ ਸਿਲਕ ਪਸ਼ਮੀਨੇ ਦੇ ਕਲਰ ਪਾਵਾਂਗੇ। ਜਿਹੜੀਆਂ ਮੇਰੀਆਂ ਭੈਣਾਂ ਨੇ ਸਿਲਕ ਪਸ਼ਮੀਨੇ ਦੇ ਕਲਰ ਲੈਣੇ ਨੇ, ਪਲੇਨ ਸੂਟ ਵੀ ਮਿਲ ਜੂਗਾ ਜੀ, ਵਰਕ ਵਾਲੇ ਵੀ ਮਿਲ ਜਾਣਗੇ। ਤੇ ਜੋ ਵੀ ਤੁਹਾਨੂੰ ਪਸੰਦ ਆ ਤਾਂ ਉੱਥੋਂ ਫਟਾਫਟ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।